ਹਾਂਜੀ ਜੀ, ਕੀ ਨਾਂ ਆਪਣਾ ਤੇ ਕੀ ਗੱਲਬਾਤ ਕੀ ਹੋਈ ਸੀ?
ਮੇਰਾ ਨਾਂ ਜੀ ਜਸਵੀਰ ਕੌਰ ਹੈ, ਮੇਰੇ ਘਰ ਵਾਲੇ ਦਾ ਨਾਮ ਕਮਲਜੀਤ ਸਿੰਘ ਹੈ। ਅਸੀਂ ਬਠਿੰਡੇ ਦੇ ਰਹਿਣ ਵਾਲੇ ਹਾਂ ਜੀ ਅਤੇ ਮੈਂ ਆਪਣੀ ਸਿਸਟਰ ਕੋਲੇ ਇੱਥੇ ਮਿਲਣ ਵਾਸਤੇ ਆਈ ਸੀ। ਸ਼ਾਮ ਨੂੰ ਅਸੀਂ ਡਿਨਰ ਕਰਕੇ ਅਤੇ ਮਾਰਕੀਟ ਜਾ ਰਹੇ ਸੀ ਆਈਸਕ੍ਰੀਮ ਵਗੈਰਾ ਲੈਣ, ਅਤੇ ਰਸਤੇ 'ਚ ਜਦੋਂ ਅਸੀਂ ਗਾਂਧੀ ਟਾਇਰਾਂ ਵਾਲੇ ਕੋਲੇ ਪਹੁੰਚੇ, ਉੱਥੇ ਮੇਰੀ ਨੂੰਹ ਦੀ ਕਾਰ ਖੜ੍ਹੀ ਸੀ। ਮੈਂ ਕਿਹਾ ਵੀ ਇਹਦੀ ਕਾਰ ਇੱਥੇ ਰਾਤ ਨੂੰ ਕਿਵੇਂ ਖੜ੍ਹੀ ਹੈ? ਅਸੀਂ ਦੇਖਣ ਲੱਗ ਗਏ। ਅਸੀਂ 2-3 ਮਿੰਟ ਦੇਖੀ ਵੀ ਹੈ। ਉਹ ਇੰਨੇ ਨੂੰ 2-3 ਮਿੰਟਾਂ ਬਾਅਦ ਜੀ ਮੇਰੀ ਨੂੰਹ ਗਲੈਂਜਾ ਕਾਰ 'ਚੋਂ ਉਤਰੀ ਅਤੇ ਆਪਦੀ ਕਾਰ 'ਚ ਬੈਠਣ ਲੱਗੀ। ਜਦੋਂ ਬੈਠਣ ਲੱਗੇ ਤਾਂ ਅਸੀਂ ਦੇਖ ਲਿਆ, ਉਹਨਾਂ ਨੇ ਇੱਕੇ ਦਮ ਜੀ ਕਾਰਾਂ ਭਜਾਈਆਂ। ਪਹਿਲਾਂ ਮੁੰਡੇ ਨੇ ਕਾਰ, ਉਹ ਮੁੰਡਾ ਹੈਗਾ ਹਰਕਰਨ ਸਿੰਘ ਢਿੱਲੋਂ ਮਲੋਟ ਦਾ, ਅਤੇ ਉਹ ਜਦੋਂ ਉਹਨਾਂ ਨੇ ਕਾਰ ਭਜਾਈ ਅਤੇ ਉਹ ਮਗਰੇ ਉਹਨੇ ਕਾਰ ਭਜਾ ਲਈ। ਉਹ ਥੋੜ੍ਹੀ ਦੂਰ ਜਾ ਕੇ ਜੀ ਉਹਨੇ 10 ਕੁ ਕਰਮਾਂ ਜਾ ਕੇ ਉਹਨਾਂ ਨੇ ਕੋਈ ਡਿਸਕਸ ਕੀਤੀ। ਉਹਨੇ ਕਿਹਾ ਵੀ ਇਹਨਾਂ ਨੇ ਆਪਾਂ ਨੂੰ ਦੇਖ ਲਿਆ। ਉਹਦੀ ਵਜ੍ਹਾ ਨਾਲ ਦੇਖ ਕੇ ਉਹਨਾਂ ਨੇ ਕਿਹਾ ਵੀ ਹੁਣ ਇਹਨੂੰ ਥੱਲੇ ਦੇ ਦਿਓ ਕਾਰ ਦੇ। ਉਹਨੇ ਜੀ ਮੈਨੂੰ ਦੁਬਾਰਾ ਆ ਕੇ ਚੱਕਰ ਕੱਟ ਕੇ ਅਤੇ ਗਾਂਧੀ ਟਾਇਰਾਂ ਵਾਲੇ ਕੋਲੇ ਮੈਨੂੰ ਉੱਥੇ ਖੜ੍ਹੇ ਸੀ, ਅਸੀਂ ਚੱਲਣ ਲੱਗੇ ਸੀ, ਅਤੇ ਇੰਨੇ ਨੂੰ ਆ ਕੇ ਉਹਨੇ ਮੇਰੇ ਜੀ ਉੱਤੇ ਕਾਰ ਮਾਰਨ ਦੀ ਕੋਸ਼ਿਸ਼ ਕੀਤੀ, ਮੈਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ, ਮੇਰੇ ਨਾਲ ਕਾਰ ਅਟੈਚ ਵੀ ਕੀਤੀ, ਕਿਉਂਕਿ ਮੈਨੂੰ ਉੱਥੇ ਕੋਈ ਆਦਮੀ ਖੜ੍ਹਾ ਸੀ, ਉਹਨੇ ਬਚਾ ਲਿਆ ਵੀ ਮਾਤਾ ਜੀ ਵੀ ਤੁਹਾਡੇ ਸੱਟ ਮਾਰਨਗੇ। ਉਹਨਾਂ ਨੇ ਮੈਨੂੰ ਪਿੱਛੇ ਕਰ ਲਿਆ। ਇੰਨੇ ਨੂੰ ਉਹਨੇ ਮੈਨੂੰ 3-4 ਗੇੜੇ ਦੇ ਦੇ ਕੇ ਗਾਲਾਂ ਦੇਈ ਗਿਆ, ਮਾਰਨ ਦੀਆਂ ਧਮਕੀਆਂ ਦੇਈ ਗਿਆ ਵੀ ਤੈਨੂੰ ਨਹੀਂ ਛੱਡਣਾ ਅੱਜ ਮੈਂ। ਉਦੋਂ ਬਾਅਦ ਉਹ ਥੋੜ੍ਹੀ ਜਿਹੀ ਵਾਟ ਕਾਰ ਨੂੰ ਸਾਈਡ 'ਤੇ ਕਰਕੇ ਅਤੇ ਫਿਰ ਉਹਨੇ ਮੈਨੂੰ ਗਾਲਾਂ ਕੱਢੀਆਂ ਜੀ, ਬਹੁਤ ਗੰਦੀਆਂ ਗਾਲਾਂ ਕੱਢੀਆਂ। ਅਤੇ ਵੀ ਮੈਨੂੰ ਇਨਸਾਫ ਚਾਹੀਦਾ ਇਸ ਬੰਦੇ ਤੋਂ, ਵੀ ਸਾਨੂੰ ਮਾਰਨ ਦੀ ਧਮਕੀ ਦਿੰਦਾ, ਮੇਰੇ ਪਰਿਵਾਰ ਨੂੰ ਇਹ ਤੋਂ ਬਹੁਤ ਜ਼ਿਆਦਾ ਡਰ ਹੈ। ਮੇਰੀ ਨੂੰਹ 2021 23 22 ਤਰੀਕ ਤੋਂ ਇਹ ਅਲੱਗ ਰਹਿ ਰਹੀ ਹੈ ਜੀ ਸਾਡੇ ਤੋਂ। ਅਸੀਂ ਬਠਿੰਡੇ ਰਹਿ ਰਹੇ ਹਾਂ, ਉਹ ਪਿੰਡ ਬੀੜ ਬਹਿਮਣ ਰਹਿੰਦੀ ਹੈ ਜੀ। ਅਤੇ ਉਦੋਂ ਵਿੱਚ ਦੀ ਇਹਨੇ ਮੇਰੀ ਨੂੰਹ ਨੇ 2 ਜੂਨ 2022 ਨੂੰ ਮੇਰੇ ਬੇਟੇ ਨਾਲ ਲੜ ਕੇ ਆਪਦੀ ਮਰਨ ਦੀ ਧਮਕੀ ਦਿੱਤੀ ਵੀ ਮੈਂ ਮਰ ਜੂੰਗੀ, ਤੁਹਾਨੂੰ ਐਂ ਕਰ ਦੂੰ, ਤੁਹਾਨੂੰ ਐਂ ਕਰ ਦੂੰ। ਉਹਦੀ ਵਜ੍ਹਾ ਨਾਲ ਮੇਰੇ ਬੇਟਾ ਡਿਪਰੈਸ਼ਨ 'ਚ ਆਇਆ, ਉਹ ਬਹੁਤ ਬਿਮਾਰ ਹੈ ਜੀ, ਉਹਨੂੰ ਲੀਵਰ ਦੀ ਪ੍ਰੋਬਲਮ ਹੋ ਗਈ, ਉਹ ਬੈੱਡ ਰੈਸਟ 'ਤੇ ਹੈ। ਉਹਨੂੰ ਜਦੋਂ ਮਾਰਨ ਦੀ ਧਮਕੀ ਦੇਤੀ, ਇਹ ਉਹ ਬੇਟਾ ਮੇਰਾ ਡਰ ਗਿਆ। ਉਦੋਂ ਬਾਅਦ ਜੀ ਇਕੱਲੀ ਰਹਿਣ ਲੱਗ ਗਈ, 3 ਸਾਲਾਂ ਤੋਂ ਇਕੱਲੀ ਰਹਿ ਰਹੀ ਹੈ। ਇਹ ਹਰਕਰਨ ਸਿੰਘ ਸਾਡੇ ਘਰੇ ਵੀ ਜਾਂਦਾ ਸੀ, ਅਸੀਂ ਸ਼ਰੀਫੀ ਦੀ ਤੌਰ 'ਤੇ ਵੀ ਕਿਤੇ ਸੁਲਝ ਜੂਗਾ, ਕਿਤੇ ਸੁਲਝ ਜੂ, ਪਰ ਉਹਨੇ ਨਹੀਂ ਹਰਕਤ ਛੱਡੀ। ਹੁਣ ਸਾਨੂੰ ਮਾਰਨ 'ਤੇ ਆ ਗਏ ਜੀ, ਸਾਨੂੰ ਸਾਰੇ ਪਰਿਵਾਰ ਨੂੰ ਇਹ ਤੋਂ ਖਤਰਾ ਹੈ।
ਇਹ ਪੇਸ਼ੇ ਵਜੋਂ ਕੌਣ ਆ ਜੀ ਇਹ?
ਇਹ ਮੇਰੀ ਨੂੰਹ ਹੈ ਜੀ,
ਇਹ ਕੌਣ ਹਰ ਨਹੀਂ ਨਹੀਂ, ਹਰਕਤ ਜੀ, ਜਿਹੜਾ ਬੰਦਾ ਜਿਹੜਾ ਸੀਗਾ
ਨਹੀਂ, ਜਿਹੜਾ ਬੰਦਾ ਹੈ, ਪੇਸ਼ੇ ਵਜੋਂ ਕੀ ਕੰਮ ਕਰਦਾ?
ਇਹ ਵਕੀਲ ਹੈ ਜੀ, ਵਕਾਲਤ ਦੀ ਇਹਨੇ ਇੱਥੇ ਮਲੋਟ ਵਕੀਲ ਹੈ ਜੀ, ਮੁਕਤਸਰ ਬਹਿੰਦਾ ਹੈ।
ਵਕੀਲ ਕਿੱਥੇ? ਹੂੰ।
ਅਤੇ ਇਹਨੇ ਮੈਨੂੰ ਧਮਕੀਆਂ ਵੀ ਦਿੱਤੀਆਂ ਵੀ ਆਪਦੀ ਵਕਾਲਤ ਦੀ ਧੌਂਸ ਦਿਖਾਈ ਹੈ ਵੀ ਮੈਂ ਵਕੀਲ ਹਾਂ, ਮੈਂ ਮਾਰ ਦੂੰ, ਮੇਰਾ ਤੂੰ ਕੀ ਵਿਗਾੜ ਲੇਂਗੀ।
ਹੂੰ।
ਅਤੇ ਵੀ ਉਹ ਤੋਂ ਬਾਅਦ ਅਸੀਂ ਜੀ ਰਾਤ ਨੂੰ ਉੱਥੋਂ ਬਚ ਗਏ ਅਸੀਂ, ਬਚ ਕੇ ਮੈਂ ਥਾਣੇ ਚਲੀ ਗਈ। ਥਾਣੇ ਜਾ ਕੇ ਮੈਂ ਰਿਪੋਰਟ ਲਿਖਾਈ ਵੀ ਐਂ ਕਰਕੇ ਸਾਨੂੰ ਮਾਰਨ ਪੈ ਗਿਆ। ਚਲੋ ਜੀ, ਅਸੀਂ ਰਿਪੋਰਟ ਵਗੈਰਾ ਸਾਰੀ ਲਿਖਾ ਕੇ ਅਸੀਂ ਘਰੇ ਆ ਗਏ। ਘਰੇ ਆ ਕੇ ਜਦੋਂ ਅਸੀਂ ਦੁਬਾਰਾ ਬਠਿੰਡੇ ਨੂੰ ਜਾਣ ਲੱਗੇ, ਸਾਡੇ ਫੇਰ ਗੱਡੀਆਂ ਮਗਰ ਲਾ ਕੇ ਇਹਨੇ ਸਾਡਾ ਐਕਸੀਡੈਂਟ ਕਰਨ ਦੀ ਫੇਰ ਕੋਸ਼ਿਸ਼ ਕੀਤੀ। ਫਿਰ ਵੀ ਅਸੀਂ ਬਹੁਤ ਬਚ ਬਚਾ ਕਰਾ ਕੇ ਤੇ ਸਾਡੇ ਮਗਰ ਕਿਸੇ ਨੇ ਹੋਰ ਕਾਰ ਦੀ ਬਚਾ ਕੇ ਸਾਨੂੰ ਤੇ ਫੇਰ ਥਾਣੇ ਭੇਜਿਆ। ਅਸੀਂ ਦੁਬਾਰਾ ਧਰਮਪਾਲ ਸਿੰਘ ਮੁੰਸ਼ੀ ਨੂੰ ਜਾ ਕੇ ਦੁਬਾਰਾ ਰਿਪੋਰਟ ਦਿੱਤੀ ਵੀ ਮੁੰਸ਼ੀ ਸਾਹਿਬ, ਸਾਨੂੰ ਬਚਾਓ ਅੱਜ, ਵੀ ਇਹ ਸਾਨੂੰ ਮਾਰੂਗਾ। ਫਿਰ ਉਹਨਾਂ ਨੇ ਟ੍ਰੈਫਿਕ ਪੁਲਿਸ ਲਾ ਕੇ ਸਾਨੂੰ ਸ਼ੀਸ਼ੈਲ ਤੀਕਰ ਟਪਾਇਆ ਵੀ ਤੁਸੀਂ ਜੀ ਬਠਿੰਡੇ ਚਲੇ ਜਾਓ। ਤੇ ਹੁਣ ਜੀ ਮੇਰੀ ਸਾਰੇ ਅੱਗੇ ਇਹੀ ਅਰਦਾਸ ਬੇਨਤੀ ਹੈ ਵੀ ਇਹ ਜਿਹੜੇ ਵਕੀਲ ਭਾਈਚਾਰਾ ਹੈ, ਇਹ ਇੱਕ ਵਾਰੀ ਸੱਚਾਈ ਦੀ ਗੱਲ ਸੁਣ ਕੇ ਸੱਚ ਦਾ ਸਾਥ ਦੇਣ, ਝੂਠ ਦਾ ਸਾਥ ਨਾ ਦੇਣ। ਤੇ ਸਾਡੇ ਪਰਿਵਾਰ ਤੇ ਮੇਰੇ ਘਰ ਵਾਲਾ ਡਿਪਰੈਸ਼ਨ 'ਚ ਹੈ, ਬੇਟਾ ਮੇਰਾ ਬੈੱਡ ਰੈਸਟ ਤੇ ਹੈ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਸਰ, ਇੱਕ ਜਿਹੜਾ ਕੱਲ ਕੋਈ ਲੇਡੀਜ਼ ਤੇ ਕਾਰ ਚੜਾਉਣ ਦਾ ਮਾਮਲਾ ਜਿਹੜਾ ਕੋਈ ਆਇਆ ਸੀਗਾ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਤੇ ਕੌਣ
ਉਸ 'ਤੇ ਜਸਵੀਰ ਕੌਰ ਸੀ ਇੱਕ ਲੇਡੀਜ਼, 60 ਸਾਲ ਦੀ ਬਜ਼ੁਰਗ ਲੇਡੀਜ਼ ਹੈ। ਉਹਦੇ ਨਾਲ ਸੀ ਇੱਕ ਉਹਦੀ ਸਿਸਟਰ ਦੀ ਲੜਕੀ ਸੀਗੀ, ਉਹ ਵੀ ਐਡਵੋਕੇਟ ਹੈਗੇ ਗੁਰਪਨੀਤ ਕੌਰ। ਉਹ ਦੋਨੇ 21 ਤਰੀਕ ਦੀ ਗੱਲ ਹੈਗੀ ਹੈ। 21 ਤਰੀਕ ਨੂੰ ਸ਼ਾਮ ਰਾਤ ਨੂੰ ਕਰੀਬ 9:30 9:45 ਵਜੇ ਦੀ ਗੱਲ ਹੈਗੀ ਹੈ। ਉਹ ਉੱਥੇ ਖੜ੍ਹੇ ਸੀਗੇ ਤਾਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਜਸਵੀਰ ਕੌਰ ਹੈਗੀ ਹੈ, ਉਹਨਾਂ ਨੂੰ ਉਹਨਾਂ ਦੀ ਬਹੂ ਦਿਖ ਜਾਂਦੀ ਹੈਗੀ ਹੈ, ਜਿਹੜੀ ਹਰਮਨਜੀਤ ਦਾ ਨਾਮ ਹਰਮਨਦੀਪ ਕੌਰ ਹੈਗਾ। ਉਸ ਤੋਂ ਬਾਅਦ ਹਰਮਨਦੀਪ ਕੌਰ ਇੱਕ ਵਕੀਲ ਸਾਹਿਬ ਵੀ ਹੈਗੇ ਆ ਹਰਕਰਨਦੀਪ ਸਿੰਘ, ਉਹਨਾਂ ਨਾਲ ਉਹਨਾਂ ਦੀ ਗੱਡੀ ਤੋਂ ਉਤਰਦੀ ਹੈਗੀ ਹੈ ਅਤੇ ਜਦੋਂ ਆਪਣੀ ਇਹ ਸਾਰਾ ਵਾਕਿਆ ਹੈਗਾ ਉਹਦੀ ਜਿਹੜੀ ਸੱਸ ਹੈਗੀ ਜਸਵੀਰ ਕੌਰ ਅਤੇ ਐਡਵੋਕੇਟ ਗੁਰਪਨੀਤ ਕੌਰ ਦੇਖ ਲੈਂਦੇ ਅਤੇ ਉਹ ਜਾ ਕੇ ਜਿਹੜੀ ਉਹਨਾਂ ਦੀ ਬਹੂ ਹੈਗੀ ਹੈ ਹਰਮਨਦੀਪ ਨੂੰ ਕਹਿੰਦੇ ਵੀ ਹੈ ਅਤੇ ਇਸ 'ਤੇ ਉਹਨਾਂ ਦੀ ਕਹਾ ਸੁਣੀ ਹੋ ਜਾਂਦੀ ਹੈ। ਹਰਮਨਦੀਪ ਫਿਰ ਉਸ ਜਿਹੜੇ ਲੜਕੇ ਨੂੰ ਵਕੀਲ ਸਾਹਿਬ ਹੈ ਹਰਕਰਨ ਨੂੰ ਫੋਨ ਕਰ ਲੈਂਦੀ ਹੈ। ਫਿਰ ਉਹ ਹਰਕਰਨ ਆਪਣੀ ਗੱਡੀ ਘੁਮਾ ਕੇ ਲੈ ਕੇ ਆਉਂਦਾ ਅਤੇ ਉਹਦੇ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕਰਦਾ। ਜੋ ਸਾਰਾ ਵਾਕਿਆ CCTV ਵਿੱਚ ਵੀ ਕਵਰ ਹੋ ਚੁੱਕਿਆ ਹੈਗਾ, ਜੋ ਆਪਣੇ ਸਾਰਿਆਂ ਦੇ ਸਾਹਮਣੇ ਹੈਗਾ, ਜਿਸ 'ਤੇ ਇਹਨਾਂ ਦਾ ਬਿਆਨ ਲਿਖ ਕੇ 307 ਜੋ ਇਹਨਾਂ ਨੇ ਉਹਦੇ ਉੱਪਰ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕਰੀ ਹੈਗੀ ਹੈ, ਅਟੈਂਪਟ ਦਾ ਪਰਚਾ ਦਰਜ ਕਰਿਆ ਹੈਗਾ ਬਾੜ।
ਪੁਲਿਸ ਵੱਲੋਂ ਕੋਈ ਅਰੈਸਟ ਕਰਨ ਲਈ ਗ੍ਰਿਫਤਾਰ ਕਰਨ?
ਹਜੇ ਚੱਲ ਰਹੀ ਹੈਗੀ, ਇਸ ਦਾ ਕੋਈ ਅਰੈਸਟ ਨਹੀਂ ਹੋਇਆ ਹੈਗਾ। ਦੋ ਜਣਿਆਂ ਦੇ ਪਰਚਾ ਦਰਜ ਹੈ, ਉਹਦੀ ਬਹੂ ਹਰਮਨਦੀਪ ਤੇ ਜੋ ਐਡਵੋਕੇਟ ਸਾਹਿਬ ਹੈਗੇ ਆਪਣੇ ਹਰਕਰਨ।